Thank you, Jesus. ਧੰਨਵਾਦ ਸਾਮਰਥੀ ਪਰਮੇਸ਼ਰ। ਤੇਰੀ ਮਹਿਮਾ, ਤੇਰੀ ਸਤੁਤੀ ਹੋ ਖੁਦਾਵੰਦ ਖੁਦਾ, ਤੇਰੀ ਆਰਾਧਨਾ ਹੋ ਸਾਮਰਥੀ ਪਰਮੇਸ਼ਰ। ਖੁਦਾਵੰਦ ਖੁਦਾ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਂਦੇ ਹਾਂ, ਸਮਰਪਿਤ ਤੇ ਸਰੈਂਡਰ ਹੁੰਨੇ ਹਾਂ ਪਰਮੇਸ਼ਰ। ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਹਾਂ। ਹੋਲੀ ਸਪਿਰਿਟ, ਅੱਜ ਦੀ ਇਸ ਨਵੀਂ ਸੁਬਹ, ਨਵੀਂ ਸਵੇਰ ਦੇ ਵਿੱਚ ਖੁਦਾਵੰਦ ਖੁਦਾ, ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ, ਆਪਣੇ ਹੱਥਾਂ ਨੂੰ ਉਠਾਉਂਦੇ ਹੋਇਆਂ ਜੀਵਿਤ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਣੀ ਸ਼ੁਰੂ ਕਰੋ। ਧੰਨਵਾਦ ਦੇ ਨਾਲ ਪਰਮੇਸ਼ਰ ਦੀ ਸ਼ੁਕਰਗੁਜ਼ਾਰੀ ਕਰਨੀ ਸ਼ੁਰੂ ਕਰੋ ਕਿ ਖੁਦਾਇਆ, ਤੇਰਾ ਸ਼ੁਕਰ ਕਰਦੇ ਹਾਂ ਲਾਰਡ, ਜੋ ਅੱਜ ਦਾ ਦਿਨ ਅਸੀਂ ਦੇਖ ਪਾਏ ਪਰਮੇਸ਼ਰ, ਔਰ ਇੱਕ ਨਵੀਂ ਸੁਬਹ ਦੇ ਵਿੱਚ ਫਿਰ ਤੋਂ ਪਿਤਾ ਪਰਮੇਸ਼ਰ ਜੀ, ਪਹਿਲਾ ਸਥਾਨ ਅਸੀਂ ਤੈਨੂੰ ਦਿੰਨੇ ਹਾਂ ਲਾਰਡ, ਕਿਉਂਕਿ ਅਸੀਂ ਆਏ ਨਹੀਂ ਬਲਕਿ ਲਿਆਏ ਗਏ ਹਾਂ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦਾ ਦੁਆਰਾ। ਔਰ ਉਹੀ ਪਵਿੱਤਰ ਆਤਮਾ ਦਾ ਅਸੀਂ ਸਵਾਗਤ ਕਰਦੇ ਇਸ ਨਵੀਂ ਸੁਬਹ ਦੇ ਵਿੱਚ ਪਰਮੇਸ਼ਰ। ਪਵਿੱਤਰ ਆਤਮਾ, ਅਸੀਂ ਤੁਹਾਡਾ welcome ਕਰਦੇ, ਆਓ ਸਾਡੀ ਅਗਵਾਈ ਕਰੋ। ਪਵਿੱਤਰ ਆਤਮਾ, ਸਾਨੂੰ ਆਤਮਾ ਨਾਲ ਔਰ ਆਤਮਾ ਵਿੱਚ ਪ੍ਰਾਰਥਨਾ ਕਰਨੀ ਸਿਖਾਓ, ਸਾਡੀ ਅਗਵਾਈ ਕਰੋ। ਤੁਹਾਡਾ ਧੰਨਵਾਦ ਕਰਦੇ ਹਾਂ ਸਾਮਰਥੀ ਪਰਮੇਸ਼ਰ ਖੁਦਾ ਜੀ, ਇੱਕ ਵਾਰ ਫਿਰ ਤੋਂ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ, ਤੇਰੀ ਮਹਿਮਾ ਕਰਦੇ ਹਾਂ, ਤੇਰੀ ਆਰਾਧਨਾ ਕਰਦੇ ਹਾਂ, ਤੇਰੇ ਆਨੰਦ, ਤੇਰੀ ਸ਼ਾਂਤੀ ਨਾਲ ਭਰਦੇ ਹਾਂ ਪਰਮੇਸ਼ਰ। ਤੇਰੀ ਕਿਰਪਾ ਨੂੰ ਯਾਦ ਕਰਦੇ ਹਾਂ ਪਰਮੇਸ਼ਰ, ਤੇਰੇ ਕੋੜਾਂ, ਤੇਰੇ ਕਿੱਲਾਂ ਨੂੰ ਯਾਦ ਕਰਦੇ ਹਾਂ, ਤੇਰੇ ਬਹਿੰਦੇ ਲਹੂ ਨੂੰ ਯਾਦ ਕਰਦੇ ਹਾਂ। ਸਰਬਸ਼ਕਤੀਮਾਨ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਜੀਵਿਤ ਪਰਮੇਸ਼ਰ, ਤੇਰੀ ਮਹਿਮਾ ਹੋ, ਤੇਰੀ ਤਾਰੀਫ ਹੋ, ਤੇਰੀ ਤਾਰੀਫ ਹੋ, ਤੇਰੀ ਤਾਰੀਫ ਹੋ, ਤੇਰੀ ਤਾਰੀਫ ਹੋ। ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦੇ ਹਾਂ, ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਨੀ ਸ਼ੁਰੂ ਕੀ। ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਰਦੇ, ਧੰਨਵਾਦ ਕਰਦੇ। ਸਵਰਗੀ ਬਾਪ, ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ ਲਾਰਡ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ, ਦਾਊਦ ਦੇ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਮੇਰੇ ਮੁਕਤੀਦਾਤਾ, ਮੇਰੇ ਉਧਾਰਕਰਤਾ ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰੀ ਦਇਆ, ਤੇਰੀ ਕਰੁਣਾ ਦੇ ਲਈ ਪਰਮੇਸ਼ਰ, ਜੋ ਖੁਦਾਵੰਦ ਖੁਦਾ ਤੂੰ ਸਾਨੂੰ ਚੁਣ ਲਿਆ, ਸਾਨੂੰ ਬਚਾਇਆ, ਸਾਨੂੰ ਬੁਲਾਇਆ ਪਰਮੇਸ਼ਰ, ਸਾਡੇ ਉੱਤੇ ਅਨੁਗ੍ਰਹਿ ਕੀਤਾ ਪਰਮੇਸ਼ਰ। ਤੂੰ ਖੁਦਾਵੰਦ ਖੁਦਾ ਸਾਡੇ ਦੁੱਖਾਂ ਤਕਲੀਫਾਂ ਨੂੰ ਪਰਮੇਸ਼ਰ ਤੂੰ ਆਪਣੇ ਕਰੂਸ ਉੱਤੇ ਉਠਾ ਲਿਆ, ਸਾਨੂੰ ਬਿਮਾਰੀਆਂ ਲਾਚਾਰੀਆਂ ਤੋਂ, ਦੁੱਖਾਂ ਤੋਂ, ਕਰਜ਼ਿਆਂ ਤੋਂ ਆਜ਼ਾਦ ਕੀਤਾ ਪਰਮੇਸ਼ਰ। ਤੇਰਾ ਧੰਨਵਾਦ ਕਰਦੇ, ਧੰਨਵਾਦ ਕਰਦੇ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you, Jesus. Thank you, Jesus. Thank you, Jesus. Thank you, Jesus. ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ।
ਸਭ ਜਣ ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਾ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ ਹੋਇਆਂ ਕੁਝ ਮਿੰਟ ਲਈ ਅਸੀਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਾਂਗੇ। ਔਰ ਜਿੰਨੇ ਜਨ ਪਿਤਾ ਦੇ ਕੋਲੋਂ ਇਸ ਵਰਦਾਨ ਨੂੰ ਮੰਗਣਗੇ, ਮੇਰਾ ਫੇਥ ਹੈ ਕਿ ਪਵਿੱਤਰ ਆਤਮਾ ਤੁਹਾਨੂੰ ਆਪਣੇ ਵਰਦਾਨਾਂ ਦੇ ਨਾਲ ਭਰੇਗਾ। ਤੁਸੀਂ ਅੱਜ ਦੀ ਗੈਰ ਜ਼ੁਬਾਨ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਰਾਬਾ ਰਾ ਰਾਬਾ ਸ਼ਾਖਾ ਥਾ ਰਾਬਾ ਰਾ ਸ਼ਿਖਾ ਥਾ ਨਾਲਾ ਰਾਬਾ ਰਾ ਸ਼ਾਖਾ ਥਾ ਨਾਲਾ ਰਾਬਾ ਰਾ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ, ਤੇਰਾ ਮਸਹ ਮੇਰੀ ਲਾਈਫ ਦੇ ਉੱਤੇ ਵਧੇ ਪਿਤਾ, ਤੇਰੀ ਪ੍ਰੈਜ਼ੈਂਸ ਅੱਜ ਮੇਰੀ ਲਾਈਫ ਦੇ ਉੱਤੇ ਵਧੇ ਖੁਦਾਵੰਦ ਖੁਦਾ। ਜਿੱਦਾਂ ਹੀ ਪਰਮੇਸ਼ਰ ਖੁਦਾਵੰਦ ਖੁਦਾ ਮੈਂ ਤੇਰੇ ਨਾਲ ਭੇਤ ਦੀਆਂ ਗੱਲਾਂ ਕਰਾਂ ਪਰਮੇਸ਼ਰ, ਕਿਉਂਕਿ ਵਚਨ ਦੱਸਦਾ ਜੋ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ ਪਿਤਾ ਦੇ ਨਾਲ ਭੇਤ ਦੀਆਂ ਗੱਲਾਂ ਨੂੰ ਕਰਦੇ ਔਰ ਖੁਦਾਵੰਦ ਅੱਗੇ ਆਪਣੀ ਹਰ ਇੱਕ ਚੀਜ਼ ਨੂੰ ਬਲੈਸ ਕਰਦੇ ਆ, ਛੁਡਾਉਂਦੇ ਆ, ਬਚਾਉਂਦੇ ਆ, ਕਿਉਂਕਿ ਖੁਦਾਵੰਦ ਖੁਦਾ ਤੁਹਾਨੂੰ ਆਸ਼ੀਸ਼ਿਤ ਕਰਦਾ, ਤੁਹਾਨੂੰ ਬਲੈਸ ਕਰਦਾ। ਔਰ ਕਹਿਣਾ ਸ਼ੁਰੂ ਕਰੋ ਕਿ ਪਿਤਾ, ਜਿੱਦਾਂ ਹੀ ਮੈਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਾਂ, ਤੇਰਾ ਮਸਹ ਮੇਰੀ ਲਾਈਫ ਦੇ ਉੱਤੇ ਵਧੇ ਔਰ ਉਹ ਅਭਿਸ਼ੇਕ ਮੇਰੀ ਲਾਈਫ 'ਚੋਂ ਹਰ ਜੂਲੇ, ਹਰ ਬੰਧਨ ਨੂੰ ਤੋੜੇ ਖੁਦਾਵੰਦ ਖੁਦਾ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਰਾਬਾ ਬਾ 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 ਯਾਕਾ ਥਾ ਰਾਬਾ ਰਾ। ਰੋਕੋ ਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਰਾਤਾ ਬਾਬਾ ਖਾਨਾ ਰਾਬਾ ਰਾ ਸ਼ਿਖਾ ਥਾ ਰਾਬਾ ਰਾ ਸ਼ੇਕੇ ਤੇ ਨੇਲੇ ਰੇ ਬੇਰੇ। ਟੋਕ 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 ਕੋ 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 ਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਰਾਬਾ ਰਾ ਰਾਬਾ ਰਾ ਸ਼ਾਕਾ ਥਾ ਨਾਲਾ ਰਾਬਾ ਰਾ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਪਵਿੱਤਰ ਆਤਮਾ, ਆਪਣੇ ਲੋਕਾਂ ਨੂੰ ਟੱਚ ਕਰ ਰਾਈਟ now ਖੁਦਾਵੰਦ ਖੁਦਾ। ਯੀਸ਼ੂ ਮਸੀਹ ਦੇ ਨਾਮ 'ਚ ਤੇਰਾ ਰੂਹ ਤੇਰੇ ਲੋਕਾਂ ਤੇ ਉਤਰੇ, ਤੇਰਾ ਅਭਿਸ਼ੇਕ ਕਾਰਿਆ ਕਰੇ, ਤੇਰੀ ਸਾਮਰਥ ਤੇਰੇ ਲੋਕਾਂ ਦੇ ਉੱਤੇ ਉਤਰੇ ਪਰਮੇਸ਼ਰ, ਤੇਰਾ ਮਸਹ ਤੇਰੇ ਲੋਕਾਂ ਦੇ ਉੱਤੇ ਉਤਰੇ ਖੁਦਾਵੰਦ ਖੁਦਾ। ਆਪਣੀ ਸਾਮਰਥ ਦੇ ਨਾਲ ਭਰ ਖੁਦਾਵੰਦ ਖੁਦਾ ਆਪਣੇ ਲੋਕਾਂ ਨੂੰ, ਤੇਰਾ ਮਸਹ ਤੇਰੇ ਲੋਕਾਂ ਤੇ ਉਤਰੇ, ਤੇਰਾ ਅਭਿਸ਼ੇਕ ਤੇਰੇ ਲੋਕਾਂ ਦੇ ਉੱਤੇ ਉਤਰੇ ਪਿਤਾ, ਤੇਰਾ ਅਨੁਗ੍ਰਹਿ, ਤੇਰੀ ਦਇਆ ਤੇਰੇ ਲੋਕਾਂ ਦੇ ਉੱਤੇ ਆਵੇ ਖੁਦਾਵੰਦ ਖੁਦਾ। ਜਿਸ ਤਰ੍ਹਾਂ ਪਿਤਾ ਤੇਰੇ ਨਾਮ 'ਚ ਮਿਹਨਤ ਕਰਦੇ, ਮੇਰਾ ਵਿਸ਼ਵਾਸ ਇਹਨਾਂ ਦੀ ਮਿਹਨਤ ਵਿਅਰਥ ਨਾ ਜਾਵੇਗੀ। ਖੁਦਾ ਆਪਣੇ ਪ੍ਰਤੀਫਲ ਨੂੰ ਪਾਉਣਗੇ। ਸਾਮਰਥੀ ਪਰਮੇਸ਼ਰ, ਤੇਰਾ ਰੂਹ ਇਹਨਾਂ ਦੇ ਜੀਵਨ 'ਚ ਅਦਭੁਤ ਤੇ ਮਹਾਨ ਰੀਤੀ ਦੇ ਨਾਲ ਕਾਰਿਆ ਕਰੇਗਾ। ਤੇਰੀ ਸਾਮਰਥ ਐਂਟਰ ਕਰੇ ਪਿਤਾ, ਤੇਰਾ ਅਭਿਸ਼ੇਕ ਕਾਰਿਆ ਕਰੇ, ਤੇਰਾ ਮਸਹ ਕਾਰਿਆ ਕਰੇ ਖੁਦਾਵੰਦ ਖੁਦਾ। ਰਾਈਟ now ਅੱਜ ਤੇਰੇ ਅਭਿਸ਼ੇਕ ਦੇ ਕਾਰਨ ਹੀ ਇਹਨਾਂ ਦੇ ਜ਼ਿੰਦਗੀਆਂ 'ਚੋਂ ਜੂਲੇ ਨਾਸ਼ ਹੋਣ, ਬੰਧਨ ਟੁੱਟਣ, ਕਰਜ਼ ਟੁੱਟਣ, ਸ਼ਰਾਪ ਟੁੱਟਣ। ਤੇਰੇ ਜੀਵਿਤ ਔਰ ਪਵਿੱਤਰ ਨਾਮ ਦੇ ਵਿੱਚ ਖੁਦਾਵੰਦ ਖੁਦਾ, ਤੇਰਾ ਰੂਹ ਤੇਰੇ ਲੋਕਾਂ ਨੂੰ ਟੱਚ ਕਰੇ ਖੁਦਾਇਆ। ਐਸੇ ਵਕਤ ਤੇਰਾ ਆਤਮਾ ਤੇਰੇ ਲੋਕਾਂ ਤੇ ਉਤਰੇ ਪਿਤਾ, ਔਰ ਤੇਰਾ ਮਸਹ ਤੇਰੇ ਲੋਕਾਂ ਦੇ ਉੱਤੇ ਕਾਰਿਆ ਕਰੇ ਪਿਤਾ ਪਰਮੇਸ਼ਰ ਜੀ। ਸੋ ਸਭ ਜਨ ਮੇਰੇ ਪਿੱਛੇ ਅੱਜ ਵਚਨ ਦੇ ਵਿੱਚੋਂ ਪੜ੍ਹਨਾ ਔਰ ਇਸ ਵਚਨ ਦੇ ਆਧਾਰ ਤੇ ਅਸੀਂ ਪ੍ਰਾਰਥਨਾ ਕਰਾਂਗੇ। ਸਭ ਤੋਂ ਪਹਿਲਾਂ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਪਰਮੇਸ਼ਰ ਦੀ ਇਸ ਵਰਡ ਦੇ ਲਈ ਜੋ ਉਹਦੀ ਆਵਾਜ਼ ਨੂੰ ਅਸੀਂ ਅੱਜ ਸੁਣਾਂਗੇ ਔਰ ਅੱਜ ਉਸੇ ਹੀ ਵਚਨ ਦੇ ਦੁਆਰਾ ਅਸੀਂ ਪ੍ਰਾਰਥਨਾ ਕਰਾਂਗੇ। ਹਾਲੇਲੂਇਆ।
ਹੇ ਯਹੋਵਾ, ਮੇਰਾ ਨਿਆਂ ਕਰ, ਕਿਉਂ ਜੋ ਮੈਂ ਖਰਾ ਹੀ ਚੱਲਿਆ ਹਾਂ। ਮੈਂ ਯਹੋਵਾ ਉੱਤੇ ਭਰੋਸਾ ਰੱਖਿਆ ਹੈ, ਸੋ ਮੈਂ ਨਹੀਂ ਤਿਲਕਾਂਗਾ। ਹੇ ਯਹੋਵਾ, ਮੈਨੂੰ ਪਰਖ ਅਤੇ ਮੈਨੂੰ ਪਰਤਾ, ਮੇਰੇ ਗੁਰਦੇ ਅਤੇ ਮੇਰੇ ਦਿਲ ਨੂੰ ਜਾਂਚ, ਕਿਉਂ ਜੋ ਤੇਰੀ ਦਇਆ ਮੇਰੀਆਂ ਅੱਖੀਆਂ ਦੇ ਅੱਗੇ ਹੈ ਅਤੇ ਮੈਂ ਤੇਰੀ ਸੱਚਾਈ ਵਿੱਚ ਚੱਲਿਆ ਹਾਂ। ਮੈਂ ਨਿਕੰਮਿਆਂ ਦੇ ਸੰਗ ਨਹੀਂ ਬੈਠਾ, ਨਾ ਮੈਂ ਕਪਟੀਆਂ ਦੇ ਨਾਲ ਅੰਦਰ ਜਾਵਾਂਗਾ। ਬੁਰਿਆਂ ਦੀ ਸਭਾ ਨਾਲ ਮੈਂ ਵੈਰ ਰੱਖਿਆ ਹੈ ਅਤੇ ਦੁਸ਼ਟਾਂ ਦੇ ਸੰਗ ਮੈਂ ਨਹੀਂ ਬੈਠਾਂਗਾ। ਹੇ ਯਹੋਵਾ, ਮੈਂ ਆਪਣੇ ਹੱਥਾਂ ਨੂੰ ਨਿਰਮਲਤਾਈ ਵਿੱਚ ਧੋਵਾਂਗਾ, ਸੋ ਮੈਂ ਤੇਰੀ ਜਗਵੇਦੀ ਦੀ ਪਰਦਖਣਾ ਕਰਾਂਗਾ, ਤਾਂ ਜੋ ਮੈਂ ਧੰਨਵਾਦ ਦਾ ਸ਼ਬਦ ਸੁਣਾਵਾਂ ਅਤੇ ਤੇਰੇ ਸਾਰੇ ਅਚਰਜ ਕੰਮਾਂ ਦਾ ਨਿਰਣਾ ਕਰਾਂ। ਹੇ ਯਹੋਵਾ, ਮੈਂ ਤੇਰੇ ਭਵਨ ਦੇ ਵਸੇਬਿਆਂ ਨਾਲ ਅਤੇ ਤੇਰੀ ਮਹਿਮਾ ਦੇ ਡੇਹਰੇ ਨਾਲ ਪ੍ਰੇਮ ਰੱਖਦਾ ਹਾਂ। ਮੇਰੀ ਜਾਨ ਨੂੰ ਪਾਪੀਆਂ ਦੇ ਨਾਲ ਨਾ ਰਲਾ, ਨਾ ਮੇਰੀ ਜਿੰਦ ਨੂੰ ਖੂਨੀਆਂ ਦੇ ਨਾਲ, ਜਿਨ੍ਹਾਂ ਦੇ ਹੱਥਾਂ ਵਿੱਚ ਸ਼ਰਾਰਤ ਹੈ ਅਤੇ ਜਿਨ੍ਹਾਂ ਦਾ ਸੱਜਾ ਹੱਥ ਵੱਡੀਆਂ ਨਾਲ ਭਰਿਆ ਹੋਇਆ ਹੈ। ਪਰ ਮੈਂ ਖਰਾ ਹੀ ਚੱਲਾਂਗਾ, ਮੈਨੂੰ ਛੁਟਕਾਰਾ ਦੇ ਤੇ ਮੇਰੇ ਉੱਤੇ ਦਇਆ ਕਰ। ਮੇਰੇ ਪੈਰ ਪੱਧਰੇ ਥਾਂ ਉੱਤੇ ਟਿਕਿਆ ਹੋਇਆ ਹੈ। ਮੈਂ ਸੰਗਤਾਂ ਵਿੱਚ ਯਹੋਵਾ ਨੂੰ ਧੰਨ ਆਖਾਂਗਾ। ਸਭ ਬੋਲੋ ਆਮੀਨ, ਆਮੀਨ। Thank you Jesus, thank you Jesus, thank you Jesus. ਸਭ ਜਨ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਅੱਜ ਦੇ ਵਰਡ ਦੇ ਲਈ। ਕਹਿਣਾ ਸ਼ੁਰੂ ਕਰੋ ਕਿ ਸੱਚਮੁੱਚ ਖੁਦਾਵੰਦ ਖੁਦਾ ਯਹੋਵਾ, ਜਦ ਜਦ ਵੀ ਮੈਂ ਤੇਰੇ ਨਾਲ ਖਰਾ ਚੱਲਿਆ ਪਿਤਾ, ਉਹਨੂੰ ਯਾਦ ਕਰ ਪਰਮੇਸ਼ਰ। ਮੇਰੇ ਉਹਨਾਂ ਸਾਰੇ ਭਲੇ ਕੰਮਾਂ ਨੂੰ ਯਾਦ ਕਰ ਖੁਦਾ, ਔਰ ਮੇਰੇ ਉੱਤੇ ਦਇਆ ਕਰ, ਮੇਰੇ ਉੱਤੇ ਅਨੁਗ੍ਰਹਿ ਕਰ ਖੁਦਾਵੰਦ ਖੁਦਾ। ਹੇ ਯਹੋਵਾ ਸਾਮਰਥੀ ਪਰਮੇਸ਼ਰ, ਮੇਰੇ ਗੁਰਦੇ ਤੇ ਮੇਰੇ ਦਿਲ ਨੂੰ ਜਾਂਚ ਖੁਦਾਵੰਦ ਖੁਦਾ, ਕਿਉਂ ਜੋ ਤੇਰੀ ਦਇਆ ਮੇਰੀਆਂ ਅੱਖੀਆਂ ਦੇ ਅੱਗੇ ਹੈ ਅਤੇ ਮੈਂ ਤੇਰੀ ਸੱਚਾਈ ਵਿੱਚ ਚੱਲਿਆ ਹਾਂ। ਹੇ ਖੁਦਾਵੰਦ ਖੁਦਾ, ਅਨੁਗ੍ਰਹਿ ਕਰ ਸਾਮਰਥੀ ਪਰਮੇਸ਼ਰ, ਮੇਰੇ ਉੱਤੇ ਦਇਆ ਕਰ, ਮੇਰੇ ਉਹਨਾਂ ਭਲੇ ਕੰਮਾਂ ਨੂੰ ਯਾਦ ਕਰ ਖੁਦਾਇਆ। ਹੇ ਖੁਦਾਇਆ ਖੁਦਾ, ਜਦ ਮੈਂ ਪਾਪ ਤੋਂ ਦੂਰ ਰਿਹਾ ਪਰਮੇਸ਼ਰ, ਜਦ ਮੈਂ ਮਖੌਲੀਆਂ ਦੀ ਝੁੰਡੀ ਵਿੱਚ ਨਹੀਂ ਬੈਠਿਆ ਪਰਮੇਸ਼ਰ, ਜਦ ਮੈਂ ਦੁਸ਼ਟ ਦੀ ਮੱਤ ਉੱਤੇ ਨਹੀਂ ਚੱਲਿਆ ਖੁਦਾਵੰਦ ਖੁਦਾ, ਮੇਰੇ ਉਹਨਾਂ ਕੰਮਾਂ ਨੂੰ ਯਾਦ ਕਰ ਜੋ ਖੁਦਾਵੰਦ ਖੁਦਾ ਮੈਂ ਤੇਰੇ ਵਚਨ ਦੇ ਅਨੁਸਾਰ ਕੀਤੇ ਪਿਤਾ। ਔਰ ਅੱਜ ਜੋ ਤੇਰੀ ਦਇਆ, ਤੇਰੀ ਕਰੁਣਾ ਮੇਰੇ ਉੱਤੇ ਆਵੇ ਪਰਮੇਸ਼ਰ, ਅੱਜ ਮੇਰੇ ਘਰਾਣੇ ਨੂੰ ਛੂ ਖੁਦਾਇਆ ਖੁਦਾ, ਉਸ ਦੇ ਬਦਲੇ ਮੈਨੂੰ ਬਰਕਤ ਦੇ ਸਾਮਰਥੀ ਪਰਮੇਸ਼ਰ, ਔਰ ਮੈਨੂੰ ਅਨੁਗ੍ਰਹਿ ਦੇ ਕਿ ਮੈਂ ਔਰ ਪਵਿੱਤਰਤਾਈ ਵਿੱਚ ਪਰਮੇਸ਼ਰ, ਮੈਂ ਔਰ ਸਾਮਰਥ ਦੇ ਨਾਲ ਭਰ ਦਿਆਂ, ਤੇਰੇ ਵਚਨ ਨੂੰ ਪੂਰਾ ਕਰਦੇ ਹਾਂ ਅੱਗੇ ਵਧਾਂ ਪਰਮੇਸ਼ਰ। ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਪਰਮੇਸ਼ਰ। ਇਹ ਕਿਰਪਾ, ਇਹ ਦਇਆ ਮੇਰੇ ਬੱਚਿਆਂ ਦੇ ਉੱਤੇ ਵਧੇ ਪਰਮੇਸ਼ਰ, ਮੇਰੇ ਘਰਾਣੇ ਦੇ ਉੱਤੇ ਵਧੇ ਪਰਮੇਸ਼ਰ।
ਖੁਦਾਵੰਦ ਖੁਦਾ, ਮੇਰੇ ਹਸਬੈਂਡ, ਮੇਰੀ ਵਾਈਫ ਦੇ ਉੱਤੇ ਵਧੇ ਖੁਦਾਵੰਦ ਖੁਦਾ। ਹੇ ਯਹੋਵਾ, ਪਵਿੱਤਰਤਾ ਵਾਲਾ ਜੀਵਨ ਤੇਰੇ ਕੋਲੋਂ ਮੰਗਦੇ ਆ ਸਾਮਰਥੀ ਪਰਮੇਸ਼ਵਰ। ਹੇ ਖੁਦਾਵੰਦ ਖੁਦਾ, ਦਇਆ ਕਰਨ ਵਾਲੇ ਪਰਮੇਸ਼ਵਰ, ਅੱਜ ਤੇਰੀ ਦਇਆ ਮੇਰੇ ਉੱਤੇ ਆਵੇ, ਮੈਨੂੰ ਛੁਟਕਾਰਾ ਦੇ ਤੇ ਮੇਰੇ ਉੱਤੇ ਦਇਆ ਕਰ ਖੁਦਾਵੰਦ ਖੁਦਾ। ਮੇਰਾ ਪੈਰ ਪੱਧਰੇ ਥਾਂ ਉੱਤੇ ਟਿਕਿਆ ਹੋਇਆ ਹੈ। ਮੈਂ ਸੰਗਤਾਂ ਵਿੱਚ ਯਹੋਵਾ ਤੈਨੂੰ ਧੰਨ ਆਖਾਂਗਾ, ਧੰਨ ਆਖਾਂਗਾ ਖੁਦਾਵੰਦ ਖੁਦਾ। ਹੇ ਯਹੋਵਾ, ਕਿਉਂਕਿ ਤੇਰੇ ਭਲੇ ਕੰਮਾਂ ਨੂੰ ਮੈਂ ਦੇਖਿਆ ਪਿਤਾ, ਮੈਂ ਤੈਨੂੰ ਯਹੋਵਾ ਚੱਕਿਆ ਵੇਖਿਆ, ਤੂੰ ਕਿੰਨਾ ਭਲਾ, ਤੂੰ ਕਿੰਨਾ ਮੁਬਾਰਕ ਪਰਮੇਸ਼ਵਰ ਆ। ਖੁਦਾ, ਮੈਂ ਹਰ ਵਕਤ ਤੇਰਾ ਧੰਨਵਾਦ ਕਰਦਾ ਰਵਾਂਗਾ, ਤੇਰੀ ਹਰ ਭਲਾਈ ਨੂੰ ਯਾਦ ਕਰਦੇ ਹਾਂ ਤੇਰਾ ਧੰਨਵਾਦ ਕਰਦਾ ਰਵਾਂਗਾ। ਜੋ ਤੂੰ ਮੈਨੂੰ ਬਰਕਤ ਦਿੱਤੀ, ਜੋ ਤੂੰ ਮੈਨੂੰ ਬਲੈਸ ਕੀਤਾ ਪਿਤਾ, ਜੋ ਤੂੰ ਮੈਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ ਪਿਤਾ, ਮੈਨੂੰ ਹਨੇਰੇ ਤੋਂ ਚੱਕ ਕੇ ਚਾਨਣ ਵਿੱਚ ਲਿਆਇਆ ਪਰਮੇਸ਼ਵਰ, ਤੂੰ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ। ਤੇਰੇ ਅਨੁਗ੍ਰਹਿ ਮੈਂ ਆਪਣੇ ਪਰਿਵਾਰ ਦੇ ਉੱਤੇ ਵਧਦਿਆਂ ਦੇਖਾਂ ਖੁਦਾ, ਆਪਣੇ ਫਾਈਨਾਂਸ ਦੇ ਉੱਤੇ ਵਧਦਿਆਂ ਦੇਖਾਂ, ਆਪਣੀ ਜੌਬ ਤੇ, ਆਪਣੇ ਡਾਕੂਮੈਂਟਸ ਤੇ, ਆਪਣੀ ਹੈਲਥ ਤੇ ਪਰਮੇਸ਼ਵਰ, ਮੇਰੇ ਨਾਲ ਜੁੜੀ ਇੱਕ ਇੱਕ ਚੀਜ਼ ਤੇ ਤੇਰੇ ਅਨੁਗ੍ਰਹਿ ਨੂੰ ਮੈਂ ਕਾਰਿਆ ਕਰਦਿਆਂ ਹੋਇਆ ਦੇਖਾਂ ਸਾਮਰਥੀ ਪਰਮੇਸ਼ਵਰ। ਹੇ ਖੁਦਾਇਆ ਖੁਦਾ, ਯਾਦ ਕਰ ਜਦ ਮੈਂ ਖਰੀ ਚਾਲ ਚੱਲਿਆ ਪਰਮੇਸ਼ਰ। ਹੇ ਖੁਦਾਇਆ ਖੁਦਾ, ਜਦ ਮੈਂ ਤੇਰੀ ਵੱਲ ਪਰਮੇਸ਼ਰ ਝੁਕਿਆ ਸਾਮਰਥੀ ਪਰਮੇਸ਼ਰ। ਹੇ ਖੁਦਾ, ਅੱਜ ਮੈਂ ਪ੍ਰਾਰਥਨਾ ਕਰਦਾ ਔਰ ਤੇਰੇ ਕੋਲੋਂ ਗ੍ਰੇਸ ਮੰਗਦਾ ਪਰਮੇਸ਼ਰ ਕਿ ਮੈਂ ਆਪਣੀ ਆਖਰੀ ਸਾਂਸ ਤੱਕ ਪਰਮੇਸ਼ਰ ਖੁਦਾਵੰਦ ਤੇਰੇ ਨਾਲ ਵਫਾਦਾਰ ਚੱਲਾਂ ਪਿਤਾ। ਇਹ ਗ੍ਰੇਸ ਮੈਂ ਆਪਣੇ ਬੱਚਿਆਂ ਦੇ ਲਈ ਮੰਗਦਾ ਲਾਰਡ, ਮੈਂ ਆਪਣੇ ਪਰਿਵਾਰ, ਆਪਣੇ ਘਰਾਣੇ ਦੇ ਲਈ ਮੰਗਦਾ ਪਰਮੇਸ਼ਰ। ਤੂੰ ਦਇਆ ਕਰਨ ਵਾਲਾ ਪਰਮੇਸ਼ਰ, ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ। ਖੁਦਾਵੰਦਾ ਯਹੋਵਾ ਪਰਮੇਸ਼ਰ, ਮੇਰੇ ਹੱਥ ਕਦੀ ਲੈਣ ਵਾਲੇ ਨਾ ਹੋਣ, ਬਲਕਿ ਇਹਨਾਂ ਨੂੰ ਦੇਣ ਵਾਲੇ ਬਣਾ। ਮੈਨੂੰ ਐਸਾ ਬਰਕਤ ਵਾਲਾ ਬਣਾ ਸਾਮਰਥੀ ਪਰਮੇਸ਼ਰ। ਮੇਰੇ ਤੇ ਤੇਰਾ ਮਸਹ ਉਤਰੇ, ਮਸਹ ਉਤਰੇ, ਮਸਹ ਉਤਰੇ, ਬੰਧਨ ਟੁੱਟਣ, ਸ਼ਾਪ ਟੁੱਟਣ, ਕਰਸ ਟੁੱਟਣ। Release fire in the name of Jesus. ਹਰ ਇੱਕ ਜਨ ਜੋ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕਿਆ, ਪਰਮੇਸ਼ਵਰ ਦੀ ਹਜ਼ੂਰੀ ਚ ਉਹਦੇ ਮਸਹ ਦੇ ਦੁਆਰਾ ਅੱਜ ਜੂਲਿਆਂ ਨੂੰ ਤੋੜਨਾ ਸ਼ੁਰੂ ਕਰੋ, ਬੰਧਨਾਂ ਨੂੰ ਤੋੜਨਾ ਸ਼ੁਰੂ ਕਰੋ, ਸ਼ਾਪਾਂ ਨੂੰ ਤੋੜਨਾ ਸ਼ੁਰੂ ਕਰੋ, ਕਰਸਿਸ ਨੂੰ ਤੋੜਨਾ ਸ਼ੁਰੂ ਕਰੋ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕਹਿਣਾ ਸ਼ੁਰੂ ਕਰੋ ਕਿ ਅੱਜ ਹਰ ਉਹ ਜੂਲਾ ਜੋ ਮੇਰੀ ਲਾਈਫ ਦੇ ਉੱਤੇ ਆ, ਜੋ ਮੇਰੀ ਮਹਿਮਾ, ਮੇਰੀ ਗਲੋਰੀ ਨੂੰ ਚੁਰਾਉਂਦਾ ਪਰਮੇਸ਼ਰ, ਹਰ ਇੱਕ ਉਹ ਪਿਤਾ ਬਿਮਾਰੀ, ਲਾਚਾਰੀ ਜੋ ਮੇਰੀ ਹੈਲਥ ਨੂੰ ਪਰਮੇਸ਼ਰ ਡਿਸਟਰੈਕਟ ਕਰਦੀ, ਤੇਰੀ ਹਜ਼ੂਰੀ ਤੋਂ ਆਉਣ ਤੋਂ ਰੋਕਦੀ ਆ, ਮੇਰੇ ਘਰਾਂ ਪਰਿਵਾਰਾਂ ਦੇ ਉੱਤੇ ਹਰ ਡਿਸਟਰੈਕਸ਼ਨ ਦੇ ਉੱਤੇ ਖੁਦਾਵੰਦ ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਤੇਰਾ ਮਸਹ ਕਾਰਿਆ ਕਰੇ ਸਰਵਸ਼ਕਤੀਮਾਨ ਪਰਮੇਸ਼ਵਰ, ਤੇਰੀ ਗਲੋਰੀ ਮੇਰੇ ਉੱਤੇ ਆਵੇ, ਤੇਰਾ ਅਭਿਸ਼ੇਕ ਮੇਰੇ ਜੀਵਨ ਤੇ ਕਾਰਿਆ ਕਰੇ, ਤੇਰਾ ਅਨੁਗ੍ਰਹਿ ਮੇਰੇ ਜੀਵਨ ਦੇ ਉੱਤੇ ਆਵੇ। ਖੁਦਾਇਆ ਖੁਦਾ, ਕਿਰਪਾ ਦੇ ਨਾਲ ਭਰੇ ਪਰਮੇਸ਼ਵਰ, ਤੇਰੀ ਕਿਰਪਾ ਮੇਰੇ ਉੱਤੇ ਆਵੇ। ਅੱਜ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ, ਪਵਿੱਤਰ ਆਤਮਾ ਤੁਹਾਡੀ ਸਹਾਇਤਾ ਦੇ ਨਾਲ ਅੱਜ ਤੇਰੇ ਅਭਿਸ਼ੇਕ ਨੂੰ ਮੈਂ ਰਿਲੀਜ਼ ਕਰਦਾ ਹਰ ਇੱਕ ਉਹ ਕਰਸ ਦੇ ਉੱਤੇ, ਸ਼ਾਪ ਦੇ ਉੱਤੇ, ਬੰਧਨ ਦੇ ਉੱਤੇ ਪਰਮੇਸ਼ਵਰ, ਉਹਨਾਂ ਬਿਮਾਰੀਆਂ ਲਾਚਾਰੀਆਂ ਦੇ ਉੱਤੇ ਪਿਤਾ ਮੈਂ ਤੇਰੀ ਫਾਇਰ ਦੇਣਾ, ਫਾਇਰ ਦੇਣਾ, ਫਾਇਰ ਦੇਣਾ, ਫਾਇਰ ਦੇਣੀ ਪਰਮੇਸ਼ਵਰ।
ਖੁਦਾਵੰਦ ਖੁਦਾ, ਹਰ ਇੱਕ ਉਹ ਆਤਮਾ ਜੋ ਮੇਰੇ ਬਿਜ਼ਨਸ ਨੂੰ ਡੁਬੋ ਰਿਹਾ ਪਰਮੇਸ਼ਰ, ਮੇਰੇ ਫਾਈਨੈਂਸ ਨੂੰ ਖਾ ਰਿਹਾ ਪਰਮੇਸ਼ਰ, ਮੇਰੇ ਘਰ ਦੀਆਂ ਬਰਕਤਾਂ ਨੂੰ ਖਾ ਰਿਹਾ ਪਰਮੇਸ਼ਰ, ਮੇਰੀਆਂ ਟੈਸਟਮਨੀਆਂ ਨੂੰ ਚੁਰਾ ਰਿਹਾ ਖੁਦਾਇਆ, ਮੇਰੀ ਗਲੋਰੀ ਨੂੰ ਚੁਰਾ ਰਿਹਾ ਪਰਮੇਸ਼ਰ, ਮੇਰੀ ਮਹਿਮਾਮਈ ਜੀਵਨ ਨੂੰ ਪਰਮੇਸ਼ਰ ਚੁਰਾ ਰਿਹਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਪਰਮੇਸ਼ਰ। ਖੁਦਾ, ਮੈਂ ਪ੍ਰਾਰਥਨਾ ਕਰਦੀ ਇੱਕ ਮਨ ਹੋ ਕੇ ਪਰਮੇਸ਼ਰ, ਪਵਿੱਤਰ ਆਤਮਾ ਦੀ ਸਹਾਇਤਾ ਦੇ ਨਾਲ ਖੁਦਾਵੰਦ ਖੁਦਾ, ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਜਿੱਦਾਂ ਹੀ ਪਿਤਾ ਫੇਥਫੁਲੀ ਪਿਤਾ, ਇੱਕ ਵਿਸ਼ਵਾਸ ਦੀ ਨਿਗਾਹ ਦੇ ਨਾਲ ਪਿਤਾ ਤੇਰੇ ਕੋਲ ਕੁਝ ਪਾਉਣ ਦੇ ਲਈ ਬੈਠੇ ਆ ਪਰਮੇਸ਼ਰ, ਮੈਂ ਇਹਨਾਂ ਦੇ ਲਈ ਪ੍ਰਾਰਥਨਾ ਕਰਦੀ ਅੱਜ ਹੀਲਿੰਗ ਇਹਨਾਂ ਦੀ ਲਾਈਫ 'ਚ ਐਂਟਰ ਕਰੇ। ਅੱਜ ਇਹਨਾਂ ਦੀ ਜ਼ਿੰਦਗੀਆਂ 'ਚੋਂ ਬੰਧਨ ਟੁੱਟਣ, ਸ਼ਾਪ ਟੁੱਟਣ, ਕਰਸ ਟੁੱਟਣ ਪਰਮੇਸ਼ਰ, ਜਾਦੂ ਟੋਣੇ ਆਊਟ ਹੋਣ, ਗੰਦੇ ਪ੍ਰਭਾਵ, ਸੋਚਾਂ, ਖਿਆਲਾਂ, ਟੈਨਸ਼ਨ, ਡਿਪਰੈਸ਼ਨ, ਡਿਸਟਰੈਕਸ਼ਨ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ ਪਿਤਾ। ਹਰ ਰੋਗ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਹੇ ਖੁਦਾਵੰਦ ਖੁਦਾ, ਤੇਰਾ ਰੂਹ ਤੇਰੇ ਲੋਕਾਂ ਨੂੰ ਟੱਚ ਕਰੇ, ਤੇਰਾ ਅਭਿਸ਼ੇਕ ਇਹਨਾਂ ਤੇ ਵਧੇ ਪਿਤਾ, ਤੇਰੀ ਸਾਮਰਥ ਇਹਨਾਂ ਦੇ ਜੀਵਨ ਚ ਕਾਰਿਆ ਕਰੇ। ਖੁਦਾਇਆ ਖੁਦਾ, ਜਿੰਨੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਇਹਨਾਂ ਦੀ ਫਲ ਨੂੰ ਚੁਰਾਉਂਦੀਆਂ ਖੁਦਾਇਆ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਲਾਰਡ। ਤੇਰਾ ਮਸਹ ਕਾਰਿਆ ਕਰੇ, ਤੇਰਾ ਅਭਿਸ਼ੇਕ ਕਾਰਿਆ ਕਰੇ, ਤੇਰੀ ਸਾਮਰਥ ਕਾਰਿਆ ਕਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰੱਬਾ ਰਾ ਸ਼ਾਖਾ ਥਾਨਾ ਲਾ ਰੱਬਾ ਬਾਬਾ ਬਾਬਾ ਬਾਬਾ। ਪਵਿੱਤਰ ਆਤਮਾ ਟੱਚ ਕਰ, ਟੱਚ ਕਰ, ਟੱਚ ਕਰ, ਟੱਚ ਕਰ ਤੇਰੇ ਜੀਵਿਤ ਔਰ ਸਾਮਰਥੀ ਨਾਮ 'ਚ। ਟੱਚ ਕਰ ਖੁਦਾਵੰਦ ਖੁਦਾ, ਟੱਚ ਕਰ ਇੱਕ ਇੱਕ ਜਨ ਨੂੰ, ਟੱਚ ਕਰ, ਟੱਚ ਕਰ, ਟੱਚ ਕਰ ਪਰਮੇਸ਼ਰ। ਹੇ ਖੁਦਾ, ਇਹ ਅੰਸ਼ ਅੰਸ਼ ਕਰਕੇ ਵਾਧੇ ਤੇ ਵਾਧੇ ਚਲੇ ਜਾਣ ਪਿਤਾ, ਇਹ ਤੇਰੀ ਮਹਿਮਾ ਨਾਲ ਭਰਦੇ ਜਾਣ। ਸੱਚਮੁੱਚ ਪਿਤਾ ਇਹਨਾਂ ਨੂੰ ਗਵਾਹ ਬਣਾ, ਸੰਗਤਾਂ ਵਿੱਚ ਇਹ ਤੇਰਾ ਧੰਨਵਾਦ ਕਰਨ ਪਿਤਾ, ਤੇਰੇ ਨਾਮ ਦੀ ਵਡਿਆਈ ਕਰਨ ਪਿਤਾ। ਇਹਨਾਂ ਦੀਆਂ ਲਾਈਫਾਂ ਤੇ ਮੈਂ ਟੈਸਟਮਨੀਜ਼ ਦੀ ਘੋਸ਼ਣਾ ਕਰਦੀ, ਛੁਟਕਾਰਿਆਂ ਦੀ ਘੋਸ਼ਣਾ ਕਰਦੀ ਹਾਂ ਪਿਤਾ, ਹੀਲਿੰਗ ਪਾਵਰ ਦੀ ਘੋਸ਼ਣਾ ਕਰਦੀ ਹਾਂ ਖੁਦਾਵੰਦ ਖੁਦਾ। ਇਹਨਾਂ ਦੀ ਲਾਈਫ ਦੇ ਉੱਤੇ ਪਿਤਾ ਤੇਰੀ ਗਲੋਰੀ ਨੂੰ ਮੈਂ ਡਿਕਲੇਅਰ ਕਰਦੀ ਹਾਂ, ਪ੍ਰੋਸਪੈਰਿਟੀ ਨੂੰ ਮੈਂ ਡਿਕਲੇਅਰ ਕਰਦੀ ਹਾਂ, ਐਕਸੀਲੈਂਸੀ ਨੂੰ ਮੈਂ ਡਿਕਲੇਅਰ ਕਰਦੀ ਤੇਰੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਖੁਦਾਵੰਦ ਖੁਦਾ। ਪਵਿੱਤਰ ਆਤਮਾ ਤੇਰਾ ਧੰਨਵਾਦ, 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 ਧੰਨਵਾਦ। ਤੇਰੇ ਲਹੂ ਦੀ ਸਾਮਰਥ ਇਹਨਾਂ ਦੇ ਜੀਵਨ ਚ ਕਾਰਿਆ ਕਰੇ, ਤੇਰਾ ਅਭਿਸ਼ੇਕ ਇਹਨਾਂ ਦੇ ਜੀਵਨ ਚ ਕਾਰਿਆ ਕਰੇ, ਤੇਰਾ ਮਸਹ ਇਹਨਾਂ ਦੀ ਲਾਈਫ ਚ ਉਤਰੇ, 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 ਉਤਰੇ ਯਿਸੂ ਮਸੀਹ ਦੇ ਨਾਮ ਚ। ਹਰ ਪ੍ਰੇਅਰ ਲਾਈਫ ਨੂੰ ਚੁਰਾਉਣ ਵਾਲੀ ਗੰਦੀ ਆਤਮਾ, ਡਿਸਟਰੈਕਸ਼ਨ, ਡਿਸਟਰਬਿੰਗ ਡੈਵਲ ਦੀ ਹਰ ਯੋਜਨਾ ਦੇ ਉੱਤੇ ਖੁਦਾਵੰਦ ਖੁਦਾ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪਰਮੇਸ਼ਰ। Thank you Jesus, thank you Jesus, thank you Jesus, thank you Jesus. ਸਭ ਜਨ, ਸਭ ਜਨ ਖੁਦਾਵੰਦ ਦਾ ਧੰਨਵਾਦ ਕਰਨਾ ਸ਼ੁਰੂ ਕਰੋ।
ਕਹਿਣਾ ਸ਼ੁਰੂ ਕਰੋ ਕਿ ਪਿਤਾ, ਮੈਂ ਸੰਗਾਂਗਾ ਨਹੀਂ। ਪਿਤਾ, ਮੈਂ ਤੇਰੇ ਸੁਸਮਾਚਾਰ ਨੂੰ ਸੁਣਾਵਾਂਗਾ। ਮੈਂ ਸੱਚਮੁੱਚ ਮੈਂ ਬਹੁਤਿਆਂ 'ਚ ਤੇਰਾ ਧੰਨਵਾਦ ਕਰਾਂਗਾ ਔਰ ਤੇਰੀਆਂ ਭਲਾਈਆਂ ਦੀਆਂ ਗੱਲਾਂ ਨੂੰ ਮੈਂ ਦੱਸਾਂਗਾ ਪਰਮੇਸ਼ਵਰ, ਜੋ ਤੂੰ ਮੇਰੇ ਉੱਤੇ ਕੀਤੀਆਂ। ਖੁਦਾਵੰਦ ਖੁਦਾ ਯਹੋਵਾ, ਜਿੱਦਾਂ ਮੈਂ ਤੈਨੂੰ ਚੱਕਿਆ, ਵੇਖਿਆ ਕਿ ਤੂੰ ਕਿੰਨਾ ਭਲਾ, ਤੂੰ ਕਿੰਨਾ ਮੁਬਾਰਕ ਪਰਮੇਸ਼ਵਰ ਆ। ਮੈਂ ਬਹੁਤਿਆਂ ਦੇ ਵਿੱਚ ਪਿਤਾ ਤੇਰੇ ਨਾਮ ਦੀ ਵਡਿਆਈ ਕਰਨ ਵਾਲਾ ਹੋ ਸਕਾਂ ਪਿਤਾ, ਔਰ ਬਹੁਤੇ ਤੇਰੇ ਨਾਮ ਨੂੰ ਜਾਣਨ, ਤੇਰੇ ਨਾਮ ਨੂੰ ਮੁਬਾਰਕ ਤੇ ਤੈਨੂੰ ਧੰਨ ਆਖਣ ਪਿਤਾ। ਐਸਾ ਗ੍ਰੇਸ, ਐਸਾ ਅਨੁਗ੍ਰਹਿ ਦੇ ਪਰਮੇਸ਼ਰ ਆਪਣੇ ਲੋਕਾਂ ਨੂੰ, ਐਸੀ ਫਾਇਰ, ਐਸਾ ਮਸਹ ਆਪਣੇ ਲੋਕਾਂ ਦੇ ਉੱਤੇ ਰਿਲੀਜ਼ ਕਰ ਖੁਦਾਇਆ ਖੁਦਾ। ਪਿਤਾ, ਤੇਰੇ ਲੋਕਾਂ ਨੂੰ ਮੈਂ ਤੇਰੇ ਲਹੂ ਚ ਛਿਪਾਉਣੀ, ਇਹਨਾਂ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ। ਮੇਰਾ ਵਿਸ਼ਵਾਸ ਆ ਅੱਜ ਦੇ ਵਰਡ ਤੋਂ ਬਾਅਦ ਪਿਤਾ ਇਹਨਾਂ ਦੀਆਂ ਜ਼ਿੰਦਗੀਆਂ ਸੇਮ ਨਾ ਰਹਿਣਗੀਆਂ ਪਿਤਾ, ਇਹਨਾਂ ਦੇ ਹਾਲਾਤ ਸੇਮ ਨਾ ਰਹਿਣਗੇ। ਅੱਜ ਦੀ ਪ੍ਰਾਰਥਨਾ ਇਹਨਾਂ ਦੇ ਜੀਵਨ 'ਚ ਪਿਤਾ ਵੱਡੇ ਫਲਾਂ ਨੂੰ ਲੈ ਕੇ ਆਏਗੀ, ਤੇਰੇ ਨਾਮ ਦੀ ਮਹਿਮਾ ਨੂੰ ਚਮਕਾਵੇਗੀ। ਖੁਦਾਵੰਦ ਖੁਦਾ, ਤੇਰੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਵਰ ਖੁਦਾ। ਮੈਂ ਇਹਨਾਂ ਨੂੰ ਬਲੈਸ ਕਰਦੀ, ਹਰ ਐਕਸੀਡੈਂਟਲੀ ਸਪਿਰਿਟ ਨੂੰ ਕੈਂਸਲ ਕਰਦੀ, ਬੈਡ ਨਿਊਜ਼ ਕੈਂਸਲ ਕਰਦੀ ਹਾਂ, ਹਰ ਸ਼ੈਤਾਨੀ ਯੋਜਨਾ ਨੂੰ ਕੈਂਸਲ ਕਰਦੀ ਹਾਂ ਪਰਮੇਸ਼ਵਰ। ਤੇਰਾ ਰੂਹ, ਤੇਰੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਉਤਰੇ ਪਿਤਾ, ਔਰ ਤੇਰੇ ਨਾਮ ਦੇ ਚਰਨ ਨੂੰ ਮੈਂ ਪਿਤਾ ਵਫਾਦਾਰੀ ਦੀ ਪਿਤਾ ਪਰਮੇਸ਼ਰ ਇਹਨਾਂ ਦੀ ਲਾਈਫ ਤੇ ਘੋਸ਼ਣਾ ਕਰਦੀ ਹਾਂ, ਵਫਾਦਾਰੀ ਦੇ ਨਾਲ ਤੇਰੇ ਨਾਮ 'ਚ ਵਾਧੇ ਤੇ ਵਾਧੇ ਚਲੇ ਜਾਣ ਪਿਤਾ। ਬਲੈਸ ਕਰ, ਆਸ਼ੀਸ਼ਿਤ ਕਰ ਪਿਤਾ, ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ। ਸਭ ਬੋਲੋ ਆਮੀਨ, ਆਮੀਨ।